ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗ ਹੈ 408। ਸੱਚੇ ਪਾਤਸ਼ਾਹ ਅਗਲਾ ਸ਼ਬਦ ਬਖਸ਼ਿਸ਼ ਕਰਦੇ ਨੇ। ਆਸਾ ਮਹੱਲਾ ਪੰਜਵਾਂ, ਘਰ 15ਵਾਂ, ਪੜਤਾਲ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਵਿਕਾਰ ਮਾਇਆ ਮਾਦ ਸੋਇਓ, ਸੂਝ ਬੂਝ ਨਾ ਆਵੈ। ਪਕਰ ਕੇਸ ਜਮ ਉਠਾਇਓ, ਤਬ ਹੀ ਘਰ ਆ ਜਾਵੈ। ਲੋਭ ਵਿਖਿਆ ਬਿਖੈ ਲਾਗੇ, ਹਿਰਵਿਤ ਚਿਤ ਦੁਖਾਈ। ਕਿਨ ਭੰਗਨਾ ਕੈ ਮਾਨ ਮਾਤੇ, ਅਸੁਰ ਜਾਣੈ ਨਾਹੀ। ਰਹਾਉ। ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਬੋਹਿਥ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇਹ ਸ਼ਬਦ 408 ਅੰਗ ਤੇ ਸੁਭਾਇਮਾਨ ਹੈ। 15ਵੇਂ ਘਰ ਵਿੱਚ ਪੜਤਾਲ ਦੇ ਅਧੀਨ ਮਹਾਰਾਜ ਨੇ ਇਹ ਬਖਸ਼ਿਸ਼ ਕੀਤਾ ਹੈ। ਪੜਤਾਲ ਦਾ ਅਰਥ ਹੁੰਦਾ ਹੈ ਪਰਤ ਪਰਤ ਕੇ ਪੜ੍ਹਨਾ। ਜਿਸ ਤਰ੍ਹਾਂ ਕਵਾਲੀ ਗਾਈ ਜਾਂਦੀ ਹੈ, ਇਹ ਗਾਉਣ ਵਾਲਿਆਂ ਵਾਸਤੇ ਹੈ। ਆਰੰਭਤਾ ਕਰਦੇ ਨੇ ਸੱਚੇ ਪਾਤਸ਼ਾਹ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਰਮਾਤਮਾ ਇੱਕ ਹੈ, ਇੱਕ ਰਸ ਹੈ, ਸਰਵ ਵਿਆਪਕ ਹੈ। ਸਤਿਗੁਰੂ ਦੀ ਕਿਰਪਾ ਦੁਆਰਾ ਉਹਦੀ ਬਖਸ਼ਿਸ਼ ਹੁੰਦੀ ਹੈ। ਸੱਚੇ ਪਾਤਸ਼ਾਹ ਅੱਜ ਦਾ ਇਹ ਸ਼ਬਦ ਸਾਡੇ ਜੀਵਨ ਦੀ ਝਾਤ ਪਾਉਂਦੇ ਨੇ ਕਿ ਅਸੀਂ ਕਿਵੇਂ ਜਿਉਂਦੇ ਹਾਂ ਤੇ ਸਾਨੂੰ ਕਿਵੇਂ ਜਿਉਣਾ ਚਾਹੀਦਾ ਹੈ। ਜੀਵਨ ਦੀ ਜਾਂਚ ਦੱਸਦੇ ਨੇ ਮਹਾਰਾਜ। ਵਿਕਾਰ ਮਾਇਆ ਮਾਦ ਸੋਇਓ, ਵਿਕਾਰਾਂ ਵਿੱਚ ਤੇ ਮਾਇਆ ਦੀ ਮਸਤੀ ਵਿੱਚ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੇ ਚਾਰ ਪੈਸੇ ਕੋਲੇ ਹੈਗੇ ਨੇ ਤੇ ਮਹਾਰਾਜ ਕਹਿੰਦੇ ਇਹਦੇ ਵਿੱਚ ਮਸਤ ਹੋਇਆ ਹੋਇਆ ਬੰਦਾ ਅਗਿਆਨਤਾ ਦੀ ਨੀਂਦ ਸੁੱਤਾ ਪਿਆ ਹੈ। ਸੂਝ ਬੂਝ ਨਾ ਆਵੈ, ਨਾ ਸੋਝੀ ਹੈ ਨਾ ਬੁੱਝਦਾ ਹੈ ਕੁਛ। ਸਮਝ ਨਹੀਂ ਆ ਰਹੀ ਕਿ ਅਸੀਂ ਕਰ ਕੀ ਰਹੇ ਹਾਂ, ਚੱਲ ਰਹੇ ਹਾਂ, ਪਰ ਮੰਜ਼ਿਲ ਕਿੱਧਰ ਨੂੰ ਹੈ, ਜਾਣਾ ਕਿੱਥੇ ਹੈ, ਪਹੁੰਚਣਾ ਕਿੱਥੇ ਹੈ, ਕੋਈ ਸੂਝ ਬੂਝ ਨਹੀਂ ਹੈ। ਬਸ ਖਾਣਾ ਪੀਣਾ, ਹੱਸਣਾ ਸੌਣਾ, ਵਿਸਰ ਗਿਆ ਹੈ ਮਰਨਾ।
ਇਸੇ ਨੂੰ ਜ਼ਿੰਦਗੀ ਮੰਨੀ ਬੈਠਾ ਹੈ। ਪਕਰ ਕੇਸ ਜਮ ਉਠਾਇਓ ਤਦ ਹੀ ਘਰ ਜਾਵੈ। ਫਿਰ ਜਦੋਂ ਮੌਤ ਸਾਹਮਣੇ ਆਉਂਦੀ ਹੈ, ਜਦੋਂ ਮੌਤ ਦਾ ਸਾਹਮਣਾ ਹੁੰਦਾ ਹੈ, ਜਦੋਂ ਕੋਈ ਦੁੱਖ ਦਾ ਪਹਾੜ ਡਿੱਗਦਾ ਆ ਕੇ, ਫਿਰ ਉਦੋਂ ਜਾਗਦਾ ਹੈ, ਉਦੋਂ ਫਿਰ ਆਪਣੇ ਘਰ ਨੂੰ ਭੱਜਦਾ ਹੈ। ਨੈਣੋਂ ਨੀਰ ਬਹਿ ਤਨ ਖੀਣਾ, ਭਏ ਕੇਸ ਦੁੱਧਵਾਨੀ, ਰੂਧਾ ਕੰਠ ਸ਼ਬਦ ਨਹੀਂ ਉਚਰੈ, ਅਬ ਕਿਆ ਕਰੈ ਪ੍ਰਾਨੀ। ਕਿਉਂਕਿ ਅੰਤਕਾਲ ਨਾ ਸਿਮਰਿਆ ਜਾਏ। ਸਾਡੀ ਹਾਲਤ ਫਿਰ ਬਿਲਕੁਲ ਉਸ ਬੱਚੇ ਵਰਗੀ ਹੁੰਦੀ ਹੈ ਜਿਹੜਾ ਸਾਰਾ ਸਾਲ ਨਹੀਂ ਪੜ੍ਹਿਆ ਤੇ ਜਦੋਂ ਪੇਪਰਾਂ ਦੀ ਡੇਟ ਸ਼ੀਟ ਆਈ ਫਿਰ ਭੱਜਿਆ ਫਿਰਦਾ, ਫਿਰ ਪੱਲੇ ਕੁਛ ਪੈਂਦਾ ਨਹੀਂ ਤੇ ਫਿਰ ਫੇਲ ਹੀ ਹੋਣਾ, ਜ਼ਿੰਦਗੀ ਦੀ ਬਾਜੀ ਹਾਰ ਜਾਂਦੇ ਆ। ਇਹ ਮਨੁੱਖ ਇਸ ਤਰ੍ਹਾਂ ਹੀ ਫਿਰ ਜ਼ਿੰਦਗੀ ਦੀ ਬਾਜੀ ਹਾਰ ਕੇ ਜਾਂਦਾ ਹੈ। ਲੋਭ ਵਿਖਿਆ ਬਿਖੈ ਲਾਗੇ, ਹਿਰਵਿਤ ਚਿੱਤ ਦੁਖਾਹੀ। ਸਾਰੀ ਉਮਰ ਲੋਭ, ਲਾਲਚ, ਵਿਖੇ ਵਿਕਾਰ, ਇਹਨਾਂ ਵਿੱਚ ਲੱਗਿਆ ਹੋਇਆ ਦੂਜਿਆਂ ਦਾ ਵਿੱਤ, ਦੂਜਿਆਂ ਦੀ ਮਾਇਆ ਚੁਰਾਉਂਦਾ ਪਿਆ, ਚੋਰੀ ਕਰਕੇ, ਠੱਗੀ ਮਾਰ ਕੇ, ਝੂਠ ਬੋਲ ਕੇ, ਅਨੇਕਾਂ ਕਿਸਮ ਦੇ ਮਿਲਾਵਟਾਂ ਕਰ ਕਰਕੇ ਮਾਇਆ ਇਕੱਠੀ ਕੀਤੀ। ਮਹਾਰਾਜ ਕਹਿੰਦੇ ਪਾਪਾਂ ਬਾਝੋਂ ਹੋਵੇ ਨਾਹੀ, ਮੋਇਆਂ ਸਾਥ ਨਾ ਜਾਈ। ਕਰਦਾ ਰਿਹਾ, ਮੈਂ ਕਿਹਾ ਲੋਕਾਂ ਦੇ ਦਿਲ ਦੁਖਾਉਂਦਾ ਰਿਹਾ, ਲੋਕਾਂ ਦੀਆਂ ਬਦਦੁਆਵਾਂ ਲੈਂਦਾ ਰਿਹਾ। ਖਿਨ ਭੰਗਣਾ ਕੈ ਮਾਨ ਮਾਤੇ, ਅਸੁਰ ਜਾਣੈ ਨਾਹੀ। ਬਸ ਥੋੜ੍ਹੇ ਸਮੇਂ ਦਾ ਇੱਕ ਮਸਤੀ ਹੈ, ਥੋੜ੍ਹੇ ਸਮੇਂ ਦਾ ਇੱਕ ਹੰਕਾਰ ਹੈ ਕਿ ਮੈਂ ਉਹਨੂੰ ਠੱਗ ਲਿਆ, ਮੈਂ ਉਹਨੂੰ ਪਤਾ ਹੀ ਨਹੀਂ ਲੱਗਣ ਦਿੱਤਾ ਮੈਂ ਕੀ ਕਿਹਾ, ਮੈਂ ਉਹਦੇ ਕੋਲੋਂ ਪੈਸੇ ਠੱਗ ਗਿਆ ਹਾਂ, ਮੈਂ ਆਹ ਕੰਮ ਕੀਤਾ ਹੈ, ਮੈਂ ਮਿਲਾਵਟ ਕਰਕੇ ਇੰਨੇ ਪੈਸੇ ਕਮਾ ਗਿਆ, ਬੜੀ ਖੁਸ਼ ਹੁੰਦਾ ਹੈ। ਪਰ ਇਹ ਥੋੜ੍ਹੇ ਸਮੇਂ ਦਾ ਹੈ, ਅਖੀਰ ਨੂੰ ਫਿਰ ਪਛਤਾਵਾ ਹੈ। ਤੇ ਮਹਾਰਾਜ ਕਹਿੰਦੇ ਬੇਸੁਰ ਬੰਦਾ, ਦੈਂਤ ਬਿਰਤੀ ਦਾ ਬੰਦਾ, ਜ਼ਾਲਮ ਬਿਰਤੀ ਦਾ ਬੰਦਾ ਇਹ ਗੱਲ ਨੂੰ ਜਾਣ ਨਹੀਂ ਰਿਹਾ ਕਿ ਜੋ ਮੈਂ ਬੀਜ ਰਿਹਾ ਉਹ ਮੈਨੂੰ ਵੱਢਣਾ ਵੀ ਪਏਗਾ, ਜੋ ਮੈਂ ਬੀਜ ਰਿਹਾ ਉਹਨੂੰ ਵੱਢਣਾ ਵੀ ਪਏਗਾ ਅਖੀਰ ਨੂੰ। ਇਸ ਗੱਲ ਤੋਂ ਬੇਖੌਫ ਹੋਇਆ ਹੋਇਆ ਇਨਸਾਨ ਜਿਹੜਾ ਹੈ ਉਹ ਤੁਰਿਆ ਫਿਰਦਾ ਹੈ, ਠੱਗੀਆਂ ਮਾਰਦਾ, ਝੂਠ ਬੋਲਦਾ, ਬੜਾ ਕੁਝ ਕਰਦਾ ਸਿਰਫ ਪੈਸੇ ਦੀ ਖਾਤਰ। ਪਰ ਇਹ ਮਾਇਆ ਫਿਰ ਵੀ ਨਾਲ ਨਾ ਚੱਲੇਗੀ। ਉਹ ਇਕੱਠੀ ਕਰਦਾ ਰਿਹਾ ਤੇ ਬੱਚਿਆਂ ਨੇ ਸੰਭਾਲ ਲਈ। ਬੱਚਿਆਂ ਨੂੰ ਫਿਰ ਕਹਿੰਦਾ ਤੁਹਾਡੀ ਖਾਤਰ ਮੈਂ ਇੰਨਾ ਕੁਝ ਕਰਦਾ ਰਿਹਾ, ਤੁਹਾਡੀ ਖਾਤਰ ਮੈਂ ਆਹ ਕੁਝ ਕੀਤਾ, ਤੁਹਾਡੀ ਖਾਤਰ ਮੈਂ ਉਹ ਕੀਤਾ। ਉਹ ਕਹਿੰਦੇ ਨਾ ਕਰਦਾ, ਤੈਨੂੰ ਕਿਹੜਾ ਕਿਹਾ ਸੀ ਕਿਸੇ ਨੇ। ਬਸ ਉਦੋਂ ਫਿਰ ਹਾਲਤ ਵੇਖਣ ਵਾਲੀ ਹੁੰਦੀ ਹੈ ਉਹਨਾਂ ਲੋਕਾਂ ਦੀ। ਰਹਾਉ। ਵੇਦ ਸ਼ਾਸਤਰ ਜਨ ਪੁਕਾਰੈ, ਸੁਣੈ ਨਾਹੀ ਡੋਰਾ। ਨਿਪਟ ਬਾਜੀ ਹਾਰ ਮੂਕਾ, ਪਛਤਾਇਓ ਮਨ ਭੋਰਾ।
ਸਿਮਰਤ ਸ਼ਾਸਤਰ ਵੇਦ ਪੁਕਾਰਨ ਪੋਥੀਆਂ, ਨਾਮ ਬਿਨਾ ਸਭ ਕੂੜ ਗਾਲੀ ਹੋਛੀਆਂ। ਸਾਡੀਆਂ ਕਿੰਨੀਆਂ ਧਾਰਮਿਕ ਪੁਸਤਕਾਂ ਨੇ, ਵੇਦ ਨੇ, ਸ਼ਾਸਤਰ ਨੇ, ਸਿਮਰਤੀਆਂ ਨੇ, ਬੜਾ ਕੁਝ ਲਿਖਿਆ ਗਿਆ। ਤਕਰੀਬਨ 420 ਸਾਲ ਹੋ ਚੱਲੇ ਨੇ। ਪੰਚਮ ਪਾਤਸ਼ਾਹ ਨੇ ਸਾਨੂੰ ਬਾਣੀ ਸੰਪਾਦਨ ਕਰਕੇ ਦਿੱਤੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਆਦਿ ਗ੍ਰੰਥ। ਇਹਨੂੰ ਪੜ੍ਹਦਿਆਂ ਵੀ ਸਾਡੇ ਵਡੇਰਿਆਂ ਦੀਆਂ, ਸਾਡੇ ਪਿਓ ਦਾਦਿਆਂ ਦੀਆਂ ਉਮਰਾਂ ਗੁਜ਼ਰ ਗਈਆਂ ਤੇ ਆਪਣੀ ਵੀ ਉਮਰ ਬੀਤ ਗਈ ਹੈ। ਆਪਾਂ ਆਪਣੇ ਤੇ ਲਾ ਲਈ, ਆਪਾਂ ਕਿੰਨਾ ਕੁ ਜਾਣਿਆ। ਗੁਰੂ ਗ੍ਰੰਥ ਸਾਹਿਬ ਨੂੰ ਕਿੰਨੇ ਕੁ ਲੋਕ ਨੇ ਜਿਨ੍ਹਾਂ ਨੇ ਸੰਪੂਰਨ ਤੌਰ ਤੇ ਪੜ੍ਹਿਆ ਹੀ ਹੈ ਸਿਰਫ ਇਕੱਲਾ, ਵਿਚਾਰਨਾ ਤੇ ਖੈਰ ਦੂਰ ਦੀ ਗੱਲ ਹੈ ਜੀ। ਸਾਨੂੰ ਖਜ਼ਾਨਾ ਮਹਾਰਾਜ ਨੇ ਦਿੱਤਾ, ਨਾਲੇ ਲਿਖ ਗਏ ਮਹਾਰਾਜ, ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਉ ਮੇਰਾ ਮਨ ਭਇਆ ਨਿਧਾਨਾ। ਪਰ ਅਸੀਂ ਇਸ ਖਜ਼ਾਨੇ ਨੂੰ ਕਦੇ ਖੋਲ ਕੇ ਵੇਖਿਆ ਹੀ ਨਹੀਂ, ਅਸੀਂ ਨਹੀਂ ਵੇਖਿਆ ਕਦੇ। ਅਸੀਂ ਸੋਚਿਆ ਵੀ ਇਹ ਤੇ ਕੰਮ ਭਾਈਆਂ ਦਾ ਹੈ, ਬਾਬਿਆਂ ਦਾ ਹੈ, ਸਾਡਾ ਥੋੜ੍ਹੀ ਕੰਮ ਹੈ। ਅਸੀਂ ਤੇ ਪੈਸੇ ਦੇ ਸਕਦੇ ਹਾਂ ਵੀ ਘਰੇ ਰਖਾ ਲਓ ਪਾਠ। ਨਹੀਂ ਜੀ, ਮੈਂ ਕਹਿੰਦਾ ਪਾਠ ਹੁਣ ਹੁਕਮਨਾਮਾ ਵੀ ਇਹੀ ਹੈ, ਪਾਠ ਪੜ੍ਹਿਓ ਔਰ ਵੇਦ ਵਿਚਾਰਿਓ ਨਿਮਲ ਭਿਅੰਗਮ ਸਾਧੇ, ਪੰਚ ਜਣਾ ਸਿਵ ਸੰਗ ਨ ਛੁਟਕਿਓ ਸਗਲੇ ਅਹੰ ਬੁੱਧ ਬਾਧੇ। ਸਗੋਂ ਅਸੀਂ ਤੇ ਹੰਕਾਰੀ ਹੋ ਗਏ। ਤੇ ਪਾਤਸ਼ਾਹ ਮਹਾਰਾਜ ਕਹਿੰਦੇ ਵੇਦ ਸ਼ਾਸਤਰ ਜਨ ਪੁਕਾਰੈ, ਸਾਡੀਆਂ ਧਾਰਮਿਕ ਪੁਸਤਕਾਂ ਪੁਕਾਰ ਪੁਕਾਰ ਕੇ ਕਹਿ ਰਹੀਆਂ ਨੇ, ਸਾਨੂੰ ਜੀਵਨ ਦਾ ਰਸਤਾ ਦੱਸ ਰਹੀਆਂ ਨੇ, ਸੇਵਕ ਜਨ ਦੱਸ ਰਹੇ ਨੇ, ਸੁਣੈ ਨਾਹੀ ਡੋਰਾ। ਪਰ ਇਧਰੋਂ ਅਸੀਂ ਬੋਲੇ ਹੋਏ ਪਏ ਹਾਂ, ਸੁਣਦੇ ਨਹੀਂ ਕਿ ਸੁਣਨਾ ਹੀ ਤੇ ਔਖਾ ਕੰਮ ਹੈ। ਸੁਣਿਆਂ ਦੀਆਂ ਚਾਰ ਪੌੜੀਆਂ ਜਪਜੀ ਸਾਹਿਬ ਵਿੱਚ ਅਸੀਂ ਰੋਜ਼ ਪੜ੍ਹਦੇ ਹਾਂ ਕਿ ਸੁਣਨ ਨਾਲ ਇਹ ਕੁਝ ਵਾਪਰਦਾ ਹੈ, ਪਰ ਨਹੀਂ ਸੁਣਦੇ, ਬੋਲੇ ਹੋਏ ਹੋਏ ਆ ਇਸ ਪੱਖੋਂ ਅਸੀਂ। ਇਸ ਕਰਕੇ ਮੈਂ ਕਿਹਾ ਨਿਪਟ ਬਾਜੀ ਹਾਰ ਮੂਕਾ, ਬਾਜੀ ਨਿਪਟ ਗਈ, ਬੁਢਾਪਾ ਆ ਗਿਆ, ਤੇ ਇੱਥੋਂ ਜਦੋਂ ਜ਼ਿੰਦਗੀ ਦੀ ਬਾਜੀ ਫਿਰ ਹਾਰ ਕੇ ਗਿਆ ਤੇ ਪੱਲੇ ਕੀ ਲੈ ਕੇ ਗਿਆ? ਪਛਤਾਵਾ। ਵੀ ਮਨੁੱਖਾ ਜਨਮ ਮਿਲਿਆ ਸੀ, ਬਹੁਤ ਵਧੀਆ ਜਨਮ ਮਿਲਿਆ ਸੀ, ਤੇ ਜਾਣ ਲੱਗਿਆ ਫਿਰ ਪਛਤਾਵੇ ਨਾਲ ਗਿਆ। ਜਾਣਾ ਸਭ ਨੇ ਹੈ ਜੀ ਸੰਸਾਰ ਦੁਨੀਆ ਤੇ ਕਿਸੇ ਨੇ ਨਹੀਂ ਰਹਿਣਾ, ਨਾ ਗੁਰਮੁਖ ਨੇ ਰਹਿਣਾ ਨਾ ਮਨਮੁਖ ਨੇ ਰਹਿਣਾ, ਪਰ ਜਾਣ ਜਾਣ ਵਿੱਚ ਫਰਕ ਹੈ। ਗੁਰਮੁਖ ਜਦੋਂ ਇਸ ਸੰਸਾਰ ਤੋਂ ਜਾਂਦਾ ਹੈ ਸ਼ੁਕਰਾਨੇ ਨਾਲ ਜਾਂਦਾ ਹੈ, ਮਨਮੁਖ ਜਦੋਂ ਇਸ ਸੰਸਾਰ ਤੋਂ ਜਾਂਦਾ ਪਛਤਾਵੇ ਲੈ ਕੇ ਜਾਂਦਾ ਹੈ। ਮਰਨਾ ਸਭ ਨੇ ਹੈ, ਮਰਤਾ ਮਰਤਾ ਸਭ ਜਗ ਮੁਆ, ਮਰ ਭੀ ਨ ਜਾਣੈ ਕੋਏ, ਐਸੀ ਮਰਨੀ ਜੋ ਮਰੈ ਬਹੁਰ ਨ ਮਰਨਾ ਹੋਏ। ਸਾਨੂੰ ਬਾਣੀ ਜੀਵਨ ਦੀ ਜਾਂਚ ਦੱਸਦੀ ਹੈ, ਜਿਉਣ ਦਾ ਤਰੀਕਾ ਦੱਸਦੀ। ਡਾਨ ਸਗਲ ਗੈਰ ਵਜੈ ਭਰਿਆ, ਦੀਵਾਨ ਲੇਖੈ ਨਾ ਪਰਿਆ, ਜੈ ਕਾਰਜ ਰਹਿ ਓਲਾ ਸੋਏ ਕਾਮ ਨਾ ਕਰਿਆ।
ਡੰਨ ਭੁਗਤਦਾ ਰਿਹਾ, ਕਰਮ ਕਾਂਡਾਂ ਦੇ ਡੰਨ ਭੁਗਤਦਾ ਰਿਹਾ, ਬਸ ਬਿਨਾਂ ਵਜ੍ਹਾ ਤੋਂ ਹੀ ਡੰਨ ਭੁਗਤਦਾ ਰਿਹਾ, ਕਰਮ ਕਾਂਡਾਂ ਵਿੱਚ ਪਿਆ ਹੋਇਆ, ਉੱਥੇ ਜਾ ਆਇਆ, ਉੱਥੇ ਜਾ ਆਏ, ਉੱਥੇ ਮੱਥਾ ਟੇਕ ਆਏ, ਉੱਥੇ ਆਹ ਕਰ ਆਏ, ਉੱਥੇ ਦੀਵੇ ਬਾਲ ਆਏ, ਉੱਥੇ ਪੈਸੇ ਚੜ੍ਹਾਏ ਆਏ, ਕਰੀ ਜਾਓ। ਮਹਾਰਾਜ ਨੇ ਦੱਸਿਆ ਕਿ ਤੀਰਥ ਨਹਾਵਣ ਜਾਓ ਤਾਂ ਤੀਰਥ ਨਾਮ ਹੈ, ਪਰ ਅਸੀਂ ਨਾਮ ਨਾਲ ਨਹੀਂ ਜੁੜਨਾ ਚਾਹੁੰਦੇ, ਅਸੀਂ ਤੇ ਕਰਮ ਕਾਂਡਾਂ 'ਚ ਪਏ ਹਾਂ। ਲੋਕ ਕਹਿਣ ਇਹ ਬੰਦਾ ਬਹੁਤ ਹੀ ਗੁਰਮੁਖ ਹੈ, ਬੜੀ ਸੇਵਾ ਕਰਦਾ, ਬੜੇ ਦੂਰ ਤੱਕ ਜਾਂਦਾ, ਬੜੀ ਦੂਰ ਤੱਕ ਉਹ ਕਰਦਾ, ਪਰ ਨਹੀਂ, ਜੋ ਜੀਵਨ ਸਾਨੂੰ ਮਹਾਰਾਜ ਨੇ ਦੱਸਿਆ ਸੀ ਉਹ ਜੀਵਨ ਅਸੀਂ ਜਿਉਣੇ ਨਹੀਂ ਚਾਹੁੰਦੇ। ਇਸ ਕਰਕੇ ਮਹਾਰਾਜ ਕਹਿੰਦੇ ਉਸ ਮਾਲਕ ਦੇ ਦਰ ਦੇ ਲੇਖੇ ਵਿੱਚ ਨਾ ਪਿਆ, ਕਬੂਲ ਨਾ ਹੋਇਆ ਉਹਦੇ ਦਰ ਤੇ, ਕਿਉਂਕਿ ਅਸੀਂ ਤੇ ਸਲਾਮ ਜਵਾਬ ਦੋਵੇਂ ਕਰੀ ਜਾਂਦੇ ਹਾਂ, ਆਉਂਦੇ ਵੀ ਹਾਂ, ਬਾਬੇ ਨੂੰ ਸੁਣਦੇ ਵੀ ਹਾਂ, ਪਰ ਬਾਬਾ ਤੇਰੀ ਗੱਲ ਇੱਥੇ ਹੀ ਰਹੇਗੀ, ਘਰ ਤੱਕ ਨਹੀਂ ਲੈ ਕੇ ਜਾਣੀ, ਅਸੀਂ ਆਪਣੀ ਹਿਰਦੇ ਤੱਕ ਪਹੁੰਚਾਉਣੀ ਨਹੀਂ ਉਸ ਗੱਲ ਨੂੰ। ਜੋ ਮਹਾਰਾਜ ਸਾਨੂੰ ਸਮਝਾ ਰਹੇ ਨੇ ਉਹਨੂੰ ਅਸੀਂ ਸੁਣਿਆ ਹੀ ਨਹੀਂ ਹੈ। ਮੰਨਣਾ ਤੇ ਬੜੀ ਦੂਰ ਦੀ ਗੱਲ ਹੈ ਜੀ। ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਹਾਓ। ਇੱਥੇ ਇਸ਼ਨਾਨ ਕਰਨਾ ਸੀ, ਉਹ ਅਸੀਂ ਇਸ਼ਨਾਨ ਨਹੀਂ ਕਰਦੇ। ਜੇ ਕਾਰਜ ਰਹੈ ਓਲਾ, ਉਹ ਕਾਰਜ ਨਹੀਂ ਕੀਤਾ ਜਿਹਦੇ ਕਾਰਜਾਂ ਕਰਕੇ ਸਾਡੇ ਔਗਣ ਢਕੇ ਜਾਂਦੇ, ਉਹ ਕੰਮ ਅਸੀਂ ਨਹੀਂ ਕੀਤਾ। ਸੋਏ ਕਾਮ ਨਾ ਕਰਿਆ, ਉਹ ਕੰਮ ਨਹੀਂ ਕਰਿਆ, ਬਾਕੀ ਹੋਰ ਕਰਮ ਅਸੀਂ ਬੜੇ ਕਰਦੇ ਰਹੇ, ਹੋਰ ਕਰਮ ਕਾਂਡ ਅਸੀਂ ਬੜੇ ਕਰਦੇ ਰਹੇ, ਵਿਖਾਵੇ ਦੇ ਕਰਦੇ ਰਹੇ, ਜਿਹਦੇ ਨਾਲ ਸਾਡਾ ਹੰਕਾਰ ਸਗੋਂ ਹੋਰ ਵੱਧ ਗਿਆ। ਐਸੀ ਜਗ ਮੋਹਿ ਗੁਰੇ ਬਤਾਇਓ, ਐਸੋ ਜਗ ਮੋਹਿ ਗੁਰੇ ਦਿਖਾਇਓ, ਤੋ ਏਕ ਕੀਰਤ ਗਾਇਆ। ਮਾਨ ਤਾਨ ਤਜ ਸਿਆਣਪ, ਸ਼ਰਨ ਨਾਨਕ ਆਇਆ। ਪੰਜਵੇਂ ਪਾਤਸ਼ਾਹ ਮਹਾਰਾਜ ਬਖਸ਼ਿਸ਼ਾਂ ਕਰਦੇ ਨੇ ਕਿ ਜਦੋਂ ਮੈਂ ਗੁਰੂ ਨਾਲ ਜੁੜਿਆ, ਬਾਣੀ ਨਾਲ ਜੁੜਿਆ, ਬਾਣੀ ਨੂੰ ਪੜ੍ਹਿਆ, ਵਿਚਾਰਿਆ, ਗੁਰੂ ਦਾ ਗਿਆਨ ਜਦੋਂ ਅੰਦਰ ਪ੍ਰਗਟ ਹੋਇਆ ਤਾਂ ਇਸ ਜੱਗ ਦੀ ਸੋਝੀ ਆਈ, ਇਸ ਸੰਸਾਰ ਦੀ ਰੀਤ ਸਮਝ ਆਈ। ਐਸੋ ਜੱਗ ਮੋਹਿ ਗੁਰੈ ਦਿਖਾਇਓ, ਇਹੋ ਜਿਹਾ ਸੰਸਾਰ ਤੇ ਜਿਹੜਾ ਉੱਪਰ ਦੱਸ ਆਏ ਨੇ ਮਹਾਰਾਜ, ਸਤਿਗੁਰਾਂ ਨੇ ਸਾਨੂੰ ਦਿਖਾ ਦਿੱਤਾ। ਤਾਂ ਏਕ ਕੀਰਤ ਗਾਇਆ, ਤਾਂ ਸਾਰਾ ਕੁਝ ਛੱਡ ਕੇ ਇੱਕ ਅਕਾਲ ਪੁਰਖ ਨਾਲ ਜੁੜ ਗਿਆ। ਉਸ ਅਕਾਲ ਪੁਰਖ ਦੀ ਕੀਰਤੀ ਵਡਿਆਈ ਪਿਆ ਗਾਉਣ ਲੱਗ ਪਿਆ ਮੈਂ। ਮਾਨ ਤਾਣ ਤਜ ਸਿਆਣਪ, ਇਹ ਦੁਨੀਆ ਦਾ ਮਾਨ, ਇਹ ਤਾਨ, ਇਹ ਸਿਆਣਪਾਂ ਤਿਆਗ ਦਿੱਤੀਆਂ, ਕਿਉਂਕਿ ਸਮਝ ਆ ਗਈ ਕਿ ਉਹਦੇ ਦਰ ਤੇ ਸਿਆਣਪਾਂ ਨਹੀਂ ਚੱਲਦੀਆਂ। ਸਹਿ ਸਿਆਣਪਾਂ ਲੱਖ ਹੈ ਤਾਂ ਇੱਕ ਨਾ ਚੱਲੈ ਨਾਲ, ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁੱਟੈ ਪਾਲ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਉਹਦੀ ਹੁਕਮ ਤੇ ਰਜਾ ਵਿੱਚ ਰਹਿਣਾ ਸਿੱਖ ਲਿਆ ਤੇ ਸਾਰਾ ਕੁਝ ਤਿਆਗ ਕੇ ਆਪਣੀਆਂ ਸਿਆਣਪਾਂ, ਆਪਣੀਆਂ ਚਤੁਰਾਈਆਂ ਮੈਂ ਸਤਿਗੁਰੂ ਦੀ ਸ਼ਰਨ ਵਿੱਚ ਆ ਗਿਆ ਬਸ। ਤੇ ਜਦੋਂ ਮੈਂ ਉਹਦੀ ਸ਼ਰਨ ਵਿੱਚ ਆ ਗਿਆ, ਉਸ ਮਾਲਕ ਨੇ ਬੜੀ ਕਿਰਪਾ ਕੀਤੀ, ਉਸ ਮਾਲਕ ਨੇ ਸਾਨੂੰ ਆਪਣੇ ਗਲ ਨਾਲ ਲਾ ਲਿਆ। ਆਸਾ ਮਹੱਲਾ ਪੰਜਵਾਂ। ਵਾਪਾਰ ਗੋਬਿੰਦ ਨਾਏ, ਸਾਧ ਸੰਤ ਮਨਾਏ, ਪ੍ਰਿਆ ਪਾਏ ਗੁਣ ਗਾਏ, ਪੰਚ ਨਾਦ ਤੂਰ ਬਜਾਏ। ਰਹਾਉ। ਅਗਲਾ ਸ਼ਬਦ ਮਹਾਰਾਜ ਬਖਸ਼ਿਸ਼ਾਂ ਕਰਦੇ ਨੇ ਕਿ ਭਾਈ ਜਿਨ੍ਹਾਂ ਨੇ ਫਿਰ ਨਾਮ ਦਾ ਵਪਾਰ ਕੀਤਾ, ਅਮੁੱਲ ਗੁਣ, ਅਮੁੱਲ ਵਪਾਰ, ਅਮੁੱਲ ਵਪਾਰੀਏ, ਅਮੁੱਲ ਭੰਡਾਰ, ਅਮੁੱਲ ਆਵੈ ਅਮੁੱਲ ਲੈ ਜਾਏ, ਅਮੁੱਲ ਭਾਏ ਅਮੁੱਲਾ ਸਮਾਏ। ਜਿਨ੍ਹਾਂ ਨੇ ਉਹਦੇ ਗੁਣਾਂ ਦਾ ਵਪਾਰ ਕੀਤਾ, ਸੰਤਨ ਸਿਉ ਮੇਰੀ ਲੇਵਾ ਦੇਵੀ, ਸੰਤਨ ਸਿਉ ਬਿਹਾਰਾ, ਜਿਨ੍ਹਾਂ ਨੇ ਆਪ ਜਪਿਆ, ਬਾਣੀ ਨੂੰ ਆਪ ਪੜ੍ਹਿਆ, ਆਪ ਵਿਚਾਰਿਆ, ਹੋਰਾਂ ਨੂੰ ਵੀ ਇਸ ਪਾਸੇ ਲਾਇਆ, ਮਹਾਰਾਜ ਉਹਨਾਂ ਦੀ ਗੱਲ ਕਰਦੇ ਨੇ ਹੁਣ। ਵਪਾਰ ਗੋਬਿੰਦ ਨਾਏ, ਜਿਨ੍ਹਾਂ ਨੇ ਉਸ ਗੋਬਿੰਦ ਦਾ, ਉਸ ਪ੍ਰਭੂ ਦੇ ਨਾਮ ਦਾ ਵਪਾਰ ਕੀਤਾ, ਸਾਧ ਸੰਤ ਮਨਾਏ, ਉਹਨਾਂ ਨੇ ਸਾਧ ਸੰਗ ਵਿੱਚ ਆ ਕੇ ਉਹਨਾਂ ਗੁਰਮੁਖ ਪਿਆਰਿਆਂ ਨੂੰ ਮਨਾ ਲਿਆ, ਭਾਵ ਉਹਨਾਂ ਦੀਆਂ ਅਸੀਸਾਂ ਪ੍ਰਾਪਤ ਕੀਤੀਆਂ। ਪ੍ਰਿਆ ਪਾਏ, ਇਸ ਕਰਕੇ ਆਪਣੇ ਪਿਆਰੇ ਨੂੰ ਪ੍ਰਾਪਤ ਕਰ ਲਿਆ। ਕਿਉਂਕਿ ਸੰਗਤ ਦੀ ਅਸੀਸ ਜਿਹੜੀ ਹੁੰਦੀ ਹੈ ਨਾ ਜੀ, ਉਹ ਮਾਤਾ ਦੀ ਅਸੀਸ ਵਰਗੀ ਹੁੰਦੀ ਹੈ। ਜਦੋਂ ਬਾਣੀ ਦੀ ਵਿਚਾਰ ਕਰਦੇ ਆ, ਕਿਸੇ ਦੇ ਭਰਮ ਭੁਲੇਖੇ ਟੁੱਟਦੇ ਨੇ, ਅੱਖਾਂ ਖੁੱਲ੍ਹਦੀਆਂ ਨੇ, ਤੇ ਨੈਚੁਰਲੀ ਹੈ ਉਹ ਗੁਰਮੁਖ ਜਿਹੜਾ ਹੈ ਉਹ ਅਸੀਸ ਦਿੰਦਾ ਹੈ ਕਿ ਗੁਰਮੁਖਾ ਤੂੰ ਸਾਡੀਆਂ ਅੱਖਾਂ ਖੋਲ੍ਹ ਦਿੱਤੀਆਂ, ਸਾਨੂੰ ਬਾਣੀ ਨਾਲ ਜੋੜ ਦਿੱਤਾ, ਇਸ ਤੋਂ ਵੱਡਾ ਪਰਉਪਕਾਰ ਹੈ ਹੀ ਕੋਈ ਨਹੀਂ ਕੋਈ। ਤੇ ਮਹਾਰਾਜ ਬਖਸ਼ਿਸ਼ ਕਰਦੇ ਨੇ, ਫਿਰ ਉਹ ਵੀ ਗੁਣ ਗਾਉਣ ਲੱਗ ਪਏ, ਉਸ ਮਾਲਕ ਦੇ ਗੁਣਾਂ ਨਾਲ ਜੁੜ ਗਏ। ਸਮਝ ਆ ਗਈ ਕਿ ਸਾਡਾ ਸੰਬੰਧ ਪਰਮਾਤਮਾ ਦਾ ਗੁਣਾਂ ਨਾਲ ਹੈ। ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਉਹ ਗੁਣਾਂ ਦਾ ਖਜ਼ਾਨਾ ਹੈ। ਇਸ ਕਰਕੇ ਗੁਣ ਗਾਇਨ ਕੀਤਾ, ਪੰਚਨਾਦ ਤੂਰ ਵਜਾਏ। ਕਹਿੰਦੇ ਇਸ ਤਰ੍ਹਾਂ ਕਰਦਿਆਂ ਕਰਦਿਆਂ ਸਹਿਜੇ ਹੀ ਦਸਮ ਦਵਾਰ ਖੁੱਲ੍ਹਿਆ। ਪੰਜ ਸ਼ਬਦ ਨੇ ਜਿਹੜੇ ਸਹਿਜ ਨੇ ਜਿਹੜੇ, ਉਹ ਅੰਦਰ ਗੂੰਜ ਗਏ। ਉਹ ਅਨਹਦ ਸ਼ਬਦ ਜਿਹੜਾ ਹੈ ਅੰਦਰ ਗੂੰਜ ਗਿਆ। ਹੁਣ ਬਾਣੀ ਦਾ ਪ੍ਰਵਾਹ ਅੰਦਰ ਸਹਿਜੇ ਚੱਲ ਪਿਆ। ਹੁਣ ਉੱਠਦਿਆਂ ਬਹਿੰਦਿਆਂ ਤੁਰਦਿਆਂ ਫਿਰਦਿਆਂ ਉਹ ਗੁਰਮੁਖ ਜੋ ਨੇ ਉਸ ਵਾਹਿਗੁਰੂ ਅਕਾਲ ਪੁਰਖ ਨੂੰ ਧਿਆਉਂਦੇ ਨੇ, ਸਿਮਰਦੇ ਨੇ, ਯਾਦ ਕਰਦੇ ਨੇ। ਪਹਿਲਾਂ ਮਨ ਇੱਧਰ ਉੱਧਰ ਦੌੜਿਆ ਫਿਰਦਾ ਸੀ, ਹੁਣ ਇੱਕ ਅਕਾਲ ਪੁਰਖ ਨਾਲ ਜਾ ਜੁੜਿਆ। ਰਹਾਉ। ਕਿਰਪਾ ਪਾਏ ਸਹਿਜਾਏ ਦਰਸਾਏ, ਅਬ ਰਾਤਿਆ ਗੋਬਿੰਦ ਸਿਓ।
ਕਹਿੰਦੇ ਬੜੀ ਕਿਰਪਾ ਕੀਤੀ, ਬੜੀ ਬਖਸ਼ਿਸ਼ ਹੋਈ, ਸਤਿਗੁਰਾਂ ਨੇ ਕਿਰਪਾ ਕੀਤੀ, ਸਾਧ ਸੰਗਤ ਨੇ ਕਿਰਪਾ ਕੀਤੀ, ਸਹਿਜ ਆ ਗਿਆ, ਮਨ ਟਿਕਾਉ ਆ ਗਿਆ, ਦਰਸ਼ਨ ਹੋ ਗਏ। ਅਬ ਰਾਤਿਆ ਗੋਬਿੰਦ ਸਿਓ, ਹੁਣ ਇਹ ਮਨ ਉਸ ਗੋਬਿੰਦ ਨਾਲ, ਉਸ ਪ੍ਰਭੂ ਨਾਲ ਰੱਤਾ ਹੋਇਆ, ਭਿੱਜਿਆ ਹੋਇਆ, ਜੁੜਿਆ ਹੋਇਆ। ਸੰਤ ਸੇਵ ਪ੍ਰੀਤ ਨਾਥ ਰੰਗ ਲਾਲਣ ਲਾਏ। ਉਹਨਾਂ ਗੁਰਮੁਖ ਪਿਆਰਿਆਂ ਦੀ ਸੇਵਾ ਕਰਦਿਆਂ ਕਰਦਿਆਂ ਕਹਿੰਦੇ ਮਨ ਵਿੱਚ ਪ੍ਰੀਤ ਪੈਦਾ ਹੋ ਗਈ। ਉਸ ਵਾਹਿਗੁਰੂ ਅਕਾਲ ਪੁਰਖ ਦੀ ਪ੍ਰੀਤ ਹੈ ਜਿਹੜੀ ਉਹ ਪ੍ਰਗਟ ਹੋਈ, ਰੰਗ ਲੱਗ ਗਿਆ, ਉਸ ਪ੍ਰੇਮ ਨਾਲ ਜੁੜ ਗਿਆ, ਰੰਗ ਲਾਲ ਹੋ ਗਿਆ। ਹੁਣ ਰੱਤਾ ਹੋਇਆ ਮਨ ਦਿਨ ਰਾਤ ਉੱਠਦਿਆਂ ਬਹਿੰਦਿਆਂ ਤੁਰਦਿਆਂ ਫਿਰਦਿਆਂ ਉਸ ਵਾਹਿਗੁਰੂ ਅਕਾਲ ਪੁਰਖ ਨੂੰ ਸਿਮਰਦਾ ਹੈ। ਮਹਾਰਾਜ ਦੱਸਦੇ ਆ ਰਹੇ ਨੇ ਕਿ ਇਹ ਦੋ ਤਰੀਕੇ ਨੇ, ਵਾਹਿਗੁਰੂ ਅਕਾਲ ਪੁਰਖ ਨੇ, ਗੁਰੂ ਨੇ ਤੇਰੇ ਤੇ ਕਿਰਪਾ ਕੀਤੀ ਤੇ ਦੂਜੀ ਸੰਗਤ ਦੀਆਂ ਅਸੀਸਾਂ ਮਿਲੀਆਂ ਨੇ। ਇਹ ਦੋ ਚੀਜ਼ਾਂ ਨੇ ਜਿਹੜੀਆਂ ਦਾਸ ਨੇ ਅਨੁਭਵ ਕੀਤੀਆਂ ਨੇ ਕਿ ਗੁਰੂ ਦੀ ਕਿਰਪਾ ਹੈ ਤੇ ਸੰਗਤ ਦੀਆਂ ਅਸੀਸਾਂ ਨੇ ਜੀ। ਮੈਂ ਇਹ ਗੱਲ, ਮੇਰਾ ਸਿਰ ਹਮੇਸ਼ਾ ਸੰਗਤ ਅੱਗੇ ਝੁਕਦਾ ਰਹਿੰਦਾ ਹੈ ਕਿ ਸੰਗਤਾਂ ਨੇ ਅਸੀਸਾਂ ਬਹੁਤ ਦਿੱਤੀਆਂ ਨੇ, ਉਹਨਾਂ ਦੇ ਅਸੀਸਾਂ ਸਦਕਾ ਹੀ ਇੱਥੇ ਬੈਠੇ ਹਾਂ ਜੀ। ਨਹੀਂ ਸਾਡੀ ਕੀ ਔਕਾਤ ਹੈ ਕਿ ਅਸੀਂ ਬਾਣੀ ਦੀ ਵਿਚਾਰ ਕਰ ਸਕੀਏ? ਕਰ ਹੀ ਨਹੀਂ ਸਕਦੇ ਜੀ, ਇੰਨੀ ਮੱਤ ਬੁੱਧ ਹੈ ਹੀ ਨਹੀਂ ਹੈ। ਪਰ ਇੱਥੇ ਮਹਾਰਾਜ ਦੱਸਦੇ ਆ ਰਹੇ ਨੇ ਕਿ ਇਹ ਜਿਹੜੇ ਇਹ ਵਪਾਰ ਤੁਰ ਪਏ, ਇਹ ਸੰਗਤ ਦੀਆਂ ਅਸੀਸਾਂ ਨਾਲ, ਗੁਰਮੁਖ ਪਿਆਰਿਆਂ ਦੀਆਂ, ਕਿਹੜੀ ਮਾਤਾ, ਕਿਹੜਾ ਭਰਾ, ਕਿਹੜੇ ਬਜ਼ੁਰਗ ਕਦੋਂ ਸੀਸ ਦਿੰਦੇ ਨੇ, ਕਦੋਂ ਮਨ ਚੋਂ ਨਿਕਲ ਜਾਏ, ਕਿਹੜਾ ਸ਼ਬਦ ਉਹਨਾਂ ਦੇ ਢੁੱਕ ਜਾਂਦਾ ਹੈ ਤੇ ਅੰਦਰੋਂ ਨਿਕਲੀ ਹੋਈ ਅਸੀਸ ਜਿਹੜੀ ਹੈ ਉਹ ਫਿਰ ਬੇੜੇ ਪਾਰ ਕਰ ਦਿੰਦੀ ਹੈ, ਉਹਨਾਂ ਦਾ ਕੋਈ ਮੁੱਲ ਨਹੀਂ ਹੈ। ਗੁਰ ਗਿਆਨ ਮਨ ਦ੍ਰਿੜਾਏ, ਰਹਸਾਏ ਨਹੀਂ ਆਏ, ਸਹਿਜਾਏ ਮਨ ਨਿਧਾਨ ਪਾਏ। ਮਹਾਰਾਜ ਕਹਿੰਦੇ ਗੁਰੂ ਦਾ ਗਿਆਨ ਅੰਦਰੋਂ ਅੰਦਰ ਪ੍ਰਗਟ ਹੋਇਆ, ਮਨ ਦ੍ਰਿੜ ਹੋ ਗਿਆ, ਹੁਣ ਮਨ ਡੋਲਦਾ ਨਹੀਂ ਹੈ, ਮਨ ਇੱਧਰ ਉੱਧਰ ਨਹੀਂ ਜਾਂਦਾ, ਅੰਦਰ ਰਹੱਸ ਬਣਿਆ ਹੋਇਆ ਹੈ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੁੱਖ ਪਾਪ ਕਾ ਨਾਸ। ਮਨ ਵਿਗਸਿਆ ਹੋਇਆ ਹੈ, ਦਿਨ ਰਾਤ ਮਨ ਖੇੜੇ ਵਿੱਚ ਰਹਿੰਦਾ ਹੈ। ਨਹੀਂ ਆਏ, ਕਹਿੰਦੇ ਜੰਮਣ ਮਰਨ ਦੇ ਗੇੜ 'ਚ ਨਹੀਂ ਆਏ ਮੁੜ ਕੇ ਫਿਰ ਉਹ। ਸਹਿਜ ਆਏ ਮਨ ਨਿਧਾਨ ਪਾਏ, ਅੰਦਰ ਸਹਿਜ ਹੈ, ਟਿਕਾਉ ਹੈ, ਸਹਿਜ ਅਵਸਥਾ ਪ੍ਰਾਪਤ ਹੋਈ ਤੇ ਮਹਾਰਾਜ ਨੇ ਮਨ ਦੁਆਰਾ ਉਹ ਨਾਮ ਦਾ ਖਜ਼ਾਨਾ ਪ੍ਰਾਪਤ ਕਰ ਲਿਆ। ਸਭ ਤਜੀ ਮਨੈ ਕੀ ਕਾਮ ਕਰਾ। ਜਦੋਂ ਇਹ ਚੀਜ਼ਾਂ ਪ੍ਰਾਪਤ ਹੋਈਆਂ, ਜਦੋਂ ਸਹਿਜ ਪ੍ਰਾਪਤ ਹੋਇਆ, ਮਨ ਦੀਆਂ ਕਾਮਨਾਵਾਂ ਤਿਆਗ ਦਿੱਤੀਆਂ, ਸਮਝ ਆ ਗਈ ਕਿ ਮੰਗਣਾ ਕੀ ਸੀ, ਅਸੀਂ ਤੇ ਹੁਣ ਤੱਕ ਫਜ਼ੂਲ ਗੱਲਾਂ ਮੰਗਦੇ, ਕੂੜ ਕਬਾੜ ਇਕੱਠਾ ਕਰਦੇ ਰਹੇ। ਮੰਗਣਾ ਮੰਗਨ ਨੀਕਾ, ਹਰ ਜਸ ਗੁਰ ਤੇ ਮੰਗਣਾ।
ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ, ਦੇਹੁ ਨਾਮ ਸੰਤੋਖੀਆ, ਉਤਰੈ ਮਨ ਕੀ ਭੁੱਖ। ਫਿਰ ਇਹ ਮੰਗਣ ਲੱਗ ਪਿਆ ਮਨ, ਫਿਰ ਦੁਨੀਆ ਦੇ ਪਦਾਰਥ ਨਹੀਂ ਮੰਗਦਾ, ਫਿਰ ਉਹ ਦਾਤਾਂ ਦੇਣ ਵਾਲੇ ਨੂੰ ਹੀ ਮੰਗਣ ਲੱਗ ਪਿਆ ਕਿ ਤੇਰੇ ਤੋਂ ਬਿਨਾਂ ਸਾਨੂੰ ਹੋਰ ਕੁਝ ਨਹੀਂ ਚਾਹੀਦਾ, ਤੂੰ ਮਿਲ ਗਿਆ ਤੇ ਦਾਤਾਂ ਆਪਣੇ ਆਪ ਹੀ ਆ ਜਾਣਗੀਆਂ। ਚਿਰ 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 ਭਇਆ, ਮਨ ਬਹੁਤ ਪਿਆਸ ਲਾਗੀ। ਉਦੋਂ ਫਿਰ ਜੋਗ ਆਈ, ਜਦੋਂ ਜਾਗ ਆਈ ਬੰਦੇ ਨੂੰ, ਅਗਿਆਨਤਾ ਦੀ ਨੀਂਦ ਤੋਂ ਸੁੱਤਾ, ਉਦੋਂ ਵਿਛੋੜੇ ਦਾ ਅਹਿਸਾਸ ਹੋਇਆ ਕਿ ਉਸ ਮਾਲਕ ਨਾਲੋਂ ਵਿਛੜਿਆਂ ਸਾਨੂੰ ਕਿੰਨਾ ਚਿਰ ਹੋ ਗਿਆ। ਬਹੁਤ ਜਨਮ ਵਿਛੜੇ ਤੇ ਬਾਅਦ ਇਹ ਜਨਮ ਤੁਮਾਰੇ ਲੇਖੇ। ਕਈ ਜਨਮ ਭੈਗੀ ਪਤੰਗਾ, ਕਈ ਜਨਮ ਗਜਮੀਨ ਕੁਰੰਗਾ, ਪਤਾ ਨਹੀਂ ਕਿਹੜੀਆਂ ਕਿਹੜੀਆਂ ਜੂਨਾਂ ਭੁਗਤਦੇ ਤੱਕ ਪਹੁੰਚੇ। ਸਤਿਗੁਰੂ ਨੇ ਕਿਰਪਾ ਕੀਤੀ, ਅਗਿਆਨਤਾ ਦੀ ਨੀਂਦ ਚੋਂ ਉੱਠੇ। ਇਹ ਮਨ ਜਦੋਂ ਜਾਗਿਆ, ਇਹਨੂੰ ਵਿਛੋੜੇ ਦਾ ਅਹਿਸਾਸ ਹੋਇਆ ਕਿ ਸੱਚੇ ਪਾਤਸ਼ਾਹ ਜੀ, ਉਹ ਬੜੇ ਮੁੱਦਤਾਂ ਬੀਤ ਗਈਆਂ, ਸਦੀਆਂ ਬੀਤ ਗਈਆਂ ਤੇਥੋਂ ਵਿਛੜਿਆਂ, ਹੁਣ ਕਿਰਪਾ ਕਰ, ਹੁਣ ਬਖਸ਼ਿਸ਼ ਕਰ, ਹੁਣ ਇਹ ਵਿਛੋੜਾ ਨਹੀਂ, ਹੁਣ ਸਾਨੂੰ ਤੇਰੇ ਦਰਸ਼ਨ ਚਾਹੀਦੇ ਨੇ। ਹਰ ਦਰਸ਼ਨੋਂ ਦਿਖਾਵੋ ਮੋਹਿ ਤੁਮ ਬਤਾਵੋ। ਪ੍ਰਭੂ ਜੀ ਸਾਨੂੰ ਦਰਸ਼ ਦਿਖਾਓ, ਕਿਰਪਾ ਕਰੋ। ਕਿਹੜੀ ਵਿਧੀ ਹੈ? ਹੁਣ ਸਿੱਧੀ ਗੱਲ ਹੈ, ਹਮ ਤੁਮ ਵਿੱਚ ਭਇਓ ਨਾ ਕੋਈ, ਹੁਣ ਵਿੱਚ ਕੋਈ ਵਿਚੋਲਾ ਨਹੀਂ ਹੈ। ਹੁਣ ਸਿੱਧੀ ਅਕਾਲ ਪੁਰਖ ਨਾਲ ਗੱਲ ਕਰਦਾ, ਸੱਚੇ ਪਾਤਸ਼ਾਹ ਤੁਸੀਂ ਆਪ ਕਿਰਪਾ ਕਰੋ, ਤੁਸੀਂ ਆਪ ਵਿਧੀ ਦੱਸੋ ਕਿ ਤੁਹਾਡੇ ਦਰਸ਼ਨ ਕਿਵੇਂ ਹੋਣਗੇ। ਤੁਸੀਂ ਆਪ ਕਿਰਪਾ ਕਰਕੇ, ਬਖਸ਼ਿਸ਼ ਕਰਕੇ ਉਹ ਕਰਮ ਸਾਡੇ ਕੋਲੋਂ ਕਰਵਾ ਲਵੋ ਜੀ, ਸਾਡੀ ਮੱਤ ਇੰਨੀ ਨਹੀਂ ਹੈ, ਤੁਸੀਂ ਕਿਰਪਾ ਕਰੋ, ਸਾਨੂੰ ਹੋਰ ਕੁਝ ਨਹੀਂ ਚਾਹੀਦਾ, ਸਾਨੂੰ ਤੇ ਦਰਸ਼ਨ ਚਾਹੀਦੇ ਨੇ। ਨਾਨਕ ਦੀਨ ਸ਼ਰਨ ਆਏ ਗਲ ਲਾਏ। ਤੇ ਸੱਚੇ ਪਾਤਸ਼ਾਹ ਨੇ ਆਖਰੀ ਲਾਈਨ ਵਿੱਚ ਸਾਨੂੰ ਨਾਲ ਇਸ਼ਾਰਾ ਵੀ ਕਰ ਦਿੱਤਾ, ਆਪਣਾ ਹੰਕਾਰ ਤਿਆਗ ਕੇ, ਆਪਣੀ ਹਉਮੈ ਨੂੰ ਛੱਡ ਕੇ, ਜਿਸ ਦਿਨ ਦੀਨ ਬਣ ਕੇ, ਨਿਮਾਣਾ ਬਣ ਕੇ ਢਹਿ ਪਵੇਂਗਾ, ਸ਼ਰਨ ਵਿੱਚ ਆ ਜਾਏਗਾ, ਉਹ ਵਾਹਿਗੁਰੂ ਅਕਾਲ ਪੁਰਖ ਤੈਨੂੰ ਆਪਣੇ ਗਲ ਨਾਲ ਲਾ ਲਏਗਾ। ਇਹੀ ਇੱਕ ਤਰੀਕਾ ਹੈ, ਹੋਰ ਕੋਈ ਤਰੀਕਾ ਨਹੀਂ। ਜਦ ਤੱਕ ਇਹ ਬਣ ਕੇ ਆਵੇਂਗਾ ਕਿ ਮੈਂ ਤੇ ਬਹੁਤ ਵਿਦਵਾਨ ਹਾਂ, ਮੈਂ ਕਥਾਕਾਰ ਹਾਂ, ਮੈਂ ਬਹੁਤ ਵਧੀਆ ਕੀਰਤਨੀਆ ਹਾਂ, ਮੈਂ ਆ ਹਾਂ, ਮੈਂ ਉਹ ਹਾਂ, ਮੈਂ ਲੱਗੀ ਰਹੇਗੀ ਜਦੋਂ ਤੱਕ, ਉਦੋਂ ਤੱਕ ਦੂਰੀ ਬਣੀ ਰਹੇਗੀ। ਜਿਸ ਦਿਨ ਮੈਂ ਮਿਟਾ ਦੇਂਗਾ, ਜਿਸ ਦਿਨ ਦੀਨ ਨਿਮਾਣਾ ਢਹਿ ਪਏਗਾ, ਤੇ ਫਿਰ ਤੈਨੂੰ ਉਹ ਆਪ ਬਣਾ ਦੇਗਾ। ਜਦੋਂ ਆਪਣੇ ਆਪ ਨੂੰ ਸਮਰਪਿਤ ਕਰ ਦੇਗਾ ਨਾ ਉਸ ਅਕਾਲ ਪੁਰਖ ਦੇ ਅੱਗੇ, ਉਹ ਵਾਹਿਗੁਰੂ ਅਕਾਲ ਪੁਰਖ ਆਪ ਕਿਰਪਾ ਕਰਕੇ ਤੇਰੇ ਤੇ ਬਖਸ਼ਿਸ਼ ਕਰਨਗੇ, ਇਹ ਨਾਮ ਦੀ ਦਾਤ ਤੇਰੀ ਝੋਲੀ ਪਾਉਣਗੇ, ਤੈਨੂੰ ਦਰਸ਼ਨ ਦੇਣਗੇ। ਇੱਕੋ ਇੱਕ ਤਰੀਕਾ ਪੰਚਮ ਪਾਤਸ਼ਾਹ ਮਹਾਰਾਜ ਦੱਸਦੇ ਨੇ ਕਿ ਬਾਕੀ ਸਾਰਾ ਕੁਝ ਠੀਕ ਹੈ, ਤੂੰ ਕਰ, ਪਰ ਨਾਲ ਤਰੀਕਾ ਦੱਸਿਆ ਸੱਚੇ ਪਾਤਸ਼ਾਹ ਨੇ ਕਿ ਸੰਗਤ ਵਿੱਚ ਆ ਕੇ ਬਾਣੀ ਨੂੰ ਪੜ੍ਹ, ਬਾਣੀ ਨੂੰ ਵਿਚਾਰ, ਗੁਰੂ ਦੀ ਖੁਸ਼ੀਆਂ ਪ੍ਰਾਪਤ ਕਰ ਤੇ ਨਾਲ ਸੰਗਤ ਦੀਆਂ ਅਸੀਸਾਂ ਵੀ ਲੈ। ਇੰਨਾ ਕੁਝ ਪ੍ਰਾਪਤ ਕਰਨ ਤੋਂ ਬਾਅਦ ਕਿਤੇ ਹੰਕਾਰ ਨਾ ਕਰ ਲਵੀਂ। ਤੇ ਜਿਸ ਦਿਨ ਤੂੰ ਦੀਨ ਨਿਮਾਣਾ ਹੋ ਕੇ, ਨਾਨਕ ਦੀਨ ਸ਼ਰਨ ਆਏ, ਜਦੋਂ ਸ਼ਰਨ ਵਿੱਚ ਆ ਜਾਏਗਾ ਨਿਮਾਣਾ ਹੋ ਕੇ, ਗਲ ਲਾਏ, ਮਾਲਕ ਨੇ ਤੈਨੂੰ ਆਪਣੇ ਗਲ ਨਾਲ ਲਾ ਲਏਗਾ। ਇਹੀ ਤਰੀਕਾ ਹੈ ਜੀ। ਆਓ ਗੁਰੂ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਜੀਓ, ਤੁਸੀਂ ਕਿਰਪਾ ਕਰੋ, ਤੁਸੀਂ ਬਖਸ਼ਿਸ਼ ਕਰੋ। ਅਸੀਂ ਅਭੁੱਲ ਹਾਂ, ਅਸੀਂ ਅਣਜਾਣ ਹਾਂ, ਪਤਾ ਨਹੀਂ ਇਹ ਹਉਮੈ, ਇਹ ਹੰਕਾਰ ਕਦੋਂ ਪ੍ਰਗਟ ਹੋ ਜਾਂਦਾ ਹੈ, ਇਹ ਮਨ ਸਾਡੇ ਵੱਸ ਵਿੱਚ ਨਹੀਂ ਰਹਿੰਦਾ। ਤੁਸੀਂ ਕਿਰਪਾ ਕਰੋ, ਕਿਉਂਕਿ ਮਨ ਵਸ ਆਵੇ ਨਾਨਕਾ ਜੇ ਪੂਰਨ ਕਿਰਪਾ ਹੋਏ। ਤੇਰੀ ਕਿਰਪਾ ਤੋਂ ਬਿਨਾਂ, ਸਾਧ ਸੰਗਤ ਦੀ ਆਸਰੇ ਤੋਂ ਬਿਨਾਂ ਇਹ ਸੰਸਾਰ ਸਾਗਰ, ਇਹ ਭਵ ਸਾਗਰ ਨਹੀਂ ਤਰਿਆ ਜਾਣਾ। ਤੁਸੀਂ ਕਿਰਪਾ ਕਰੋ ਜੀ, ਅਸੀਂ ਤੁਹਾਡੀ ਸ਼ਰਨ ਵਿੱਚ ਆ ਕੇ ਡਿੱਗ ਪਏ ਹਾਂ, ਢਹਿ ਪਏ ਹਾਂ, ਸਾਨੂੰ ਨਿਮਾਣਿਆਂ ਨੂੰ ਗਲ ਨਾਲ ਲਾ ਲਵੋ। ਇਹੋ ਹੀ ਤਰੀਕਾ ਹੈ। ਵਾਹਿਗੁਰੂ ਜੀ ਕਿਰਪਾ ਕਰਨ, ਬਖਸ਼ਿਸ਼ ਕਰਨ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।